ਉਹ ਲੈ ਜਾਓ 2-200 ਚ, 2-200 ਚ, ਲੈ ਜਾਓ 200 ਚ। ਰੈਡੀਮੇਡ ਪਲਾਜੋ ਸੂਟ ਲੈ ਜਾਓ 200 ਚ। 2 ਦਿਨ ਦੀ ਸੇਲ, ਸਿਰਫ 2 ਦਿਨ, ਸ਼ਨੀਵਾਰ ਐਤਵਾਰ ਆ ਜਾਓ। 800 ਵਾਲਾ ਰੈਡੀਮੇਡ ਪਲਾਜੋ ਸੂਟ ਸਿਰਫ 200 ਚ ਲੈ ਜਾਓ। 8 ਜੂਨ, 9 ਜੂਨ, ਦਿਨ ਸ਼ਨੀਵਾਰ ਐਤਵਾਰ, 2 ਦਿਨ ਦੀ ਬਹੁਤ ਵੱਡੀ ਸੇਲ ਲੱਗ ਗਈ। ਆਹ ਦੇਖੋ ਜੀ, ਜਿਹੜੇ ਬਾਜ਼ਾਰ ਤੁਸੀਂ ਜਾ ਕੇ ਲੈਣੇ ਆ 1-1000 ਦੇ ਨਾਇਰਾ ਕੱਟ ਸੂਟ, 1-1000 ਵਾਲਾ ਨਾਇਰਾ ਕੱਟ ਸੂਟ ਰੈਡੀਮੇਡ ਲੈ ਜਾਓ 250 ਰੁਪਏ ਚ, ਸਿਰਫ 250 ਰੁਪਏ ਚ ਕਰਤਾ ਜੀ, ਸਿਰਫ 250।
ਓ ਜੀ
800 ਵਾਲੇ ਸੂਟ 250-250 ਚ ਕਰਤੇ, 250-250 ਚ ਕਰਤੇ। ਦੁਪੱਟੇ ਦੇਖੋ, ਖੁੱਲੇ ਡੁੱਲੇ ਦੁਪੱਟਿਆਂ ਦੇ ਨਾਲ 250 ਦੇ ਵਿੱਚ ਸੂਟ ਕਰਤਾ।
ਚੱਕੋ ਜੀ, ਡਿਜ਼ਾਈਨ ਇੱਕ ਤੋਂ ਇੱਕ ਆ ਗਏ, ਕਢਾਈ ਵਾਲੇ ਡਿਜ਼ਾਈਨ ਆ ਗਏ, ਵਰਕ ਵਾਲੇ ਡਿਜ਼ਾਈਨ ਆ ਗਏ, 250 250, 250 250।
ਇੱਕ ਹੋਰ ਵੱਡਾ ਪਟਾਕਾ ਪਾਤਾ, ਜਿਹੜਾ 200 ਰੁਪਏ ਦਾ ਦੁਪੱਟਾ ਲੈਂਦੇ ਹੋ, 250 ਰੁਪਏ ਦਾ ਦੁਪੱਟਾ ਲੈਂਦੇ ਹੋ, ਲੈ ਜਾਓ 50 ਰੁਪਏ ਚ। 50 ਰੁਪਏ ਦੇ ਵਿੱਚ ਦੁਪੱਟਾ ਵੀ ਦੇ ਦੇਣਾ ਸੀ। ਬਾਜ਼ਾਰਾਂ 'ਚ ਤੁਸੀਂ ਲੈਂਦੇ ਹੋ 1000 1000 ਰੁਪਏ ਦੀ ਡਬਲ ਬੈੱਡ ਚਾਦਰ, ਇੱਥੋਂ ਤੁਹਾਨੂੰ ਅਸੀਂ ਦੇ ਦਾਂਗੇ 250 ਰੁਪਏ 'ਚ। 250 ਰੁਪਏ ਦੀ ਬੈੱਡ ਸ਼ੀਟ ਲੈ ਜਾਓ, ਬਹੁਤ ਵੱਡੇ ਫਾਇਦੇ।
ਗਲੇ ਤੇ ਵਰਕ ਚੈੱਕ ਕਰ ਲਓ, ਦੁਪੱਟੇ ਕਾਟਨ ਪਿਓਰ ਦੇ ਚੈੱਕ ਕਰ ਲਓ, 350।
ਯਾਰ ਚ 15-1500 ਵਾਲਾ ਸੂਟ ਵੀ ਕਰਤਾ 5-500 ਦੇ ਵਿੱਚ, ਲੈ ਜਾਓ 5-500 ਚ। ਦੁਪੱਟੇ ਦੇਖੋ ਖੁੱਲੇ ਡੁੱਲੇ, ਉਹ ਰੰਗ ਵੀ ਦੇਖੋ ਕਿੰਨੇ ਹੈਗੇ ਆ, ਕੋਈ 1200 ਨਹੀਂ, ਕੋਈ 1500 ਨਹੀਂ, 1500 ਵਾਲਾ ਸੂਟ ਕਰਤਾ 500 ਰੁਪਏ ਚ। ਇਹਨਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵਹੀਜ ਦਾ ਕੱਪੜਾ ਲੈਣਾ, ਉਹ ਦੇਣ ਲੈਣ ਲਈ ਕੱਪੜਾ ਲੈਣਾ, ਤੁਹਾਡੇ ਵੱਡੇ ਫਾਇਦੇ ਹੋ ਰਹੇ ਆ। 50,000 ਵਾਲਾ ਕੱਪੜਾ ਸਿਰਫ 15,000 ਦੇ ਦਿਆਂਗੇ। ਜਿਹੜਾ ਬਾਜ਼ਾਰ 'ਚ 1800 1900 ਦਾ ਇੱਕ ਸੂਟ, ਸਾਡੇ ਕੋਲ ਲੈ ਜਾਓ 1500 ਦੇ ਦੋ, 750 ਰੁਪਏ ਦਾ ਸੂਟ ਸਿਰਫ 750।
ਚੱਕੋ ਜੀ, ਕਢਾਈ ਵਾਲੇ ਸੂਟ, ਬਾਟਮ ਵਰਕ, ਉਹ ਫੋਟੋ ਵਾਲੇ ਸੂਟ ਬਾਜ਼ਾਰਾਂ 'ਚ 15-1500 ਦੇ, ਇੱਥੇ 850 ਦਾ।
ਫਰੰਟ, ਘੇਰੇ, ਦੁਪੱਟੇ, ਪਹੁੰਚਿਆਂ ਦੇ ਕਢਾਈ, ਕੰਮ ਕੀਤਾ ਹੈਵੀ, 2500 ਰੁਪਈਆ ਬਾਜ਼ਾਰ ਦੀ ਕੀਮਤ, ਸਾਡੇ ਕੋਲੋਂ ਲੈ ਜਾਓ ਸਿਰਫ 1000 ਰੁਪਏ 'ਚ। ਰੰਗ ਦੇਖੋ ਤੁਸੀਂ, ਇਹ ਫੋਟੋਆਂ ਵਾਲੇ ਪੀਸ ਆ ਜੀ, ਇਹ ਮਾਡਲ ਵਾਲੇ ਪੀਸ ਆ ਜਿਹੜੇ ਤੁਹਾਨੂੰ ਫ੍ਰੀ ਦੇ ਭਾਅ ਦੇ ਰਹੇ ਆ, ਕਿਸੇ ਨੇ ਨਹੀਂ ਦੇਣਾ।
ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਬਾਜ਼ਾਰ ਦੀ ਕੀਮਤ 1500, ਸਾਡਾ ਰੇਟ 700, ਪਰ ਉਹਦੇ ਨਾਲ ਇੱਕ ਕੁੜਤਾ ਪਜਾਮਾ ਫ੍ਰੀ।
ਮਾਤਾ 2-200 ਚ, 2-200 ਚ ਲੈ ਜਾਓ 200 ਚ। ਰੈਡੀਮੇਡ ਪਲਾਜੋ ਸੂਟ ਲੈ ਜਾਓ 200 ਚ। 2 ਦਿਨ ਦੀ ਸੇਲ, ਸਿਰਫ 2 ਦਿਨ, ਸ਼ਨੀਵਾਰ ਐਤਵਾਰ ਆ ਜਾਓ। 800 ਵਾਲਾ ਰੈਡੀਮੇਡ ਪਲਾਜੋ ਸੂਟ ਸਿਰਫ 200 ਚ ਲੈ ਜਾਓ। 8 ਜੂਨ, 9 ਜੂਨ, ਦਿਨ ਸ਼ਨੀਵਾਰ ਐਤਵਾਰ, 2 ਦਿਨ ਦੀ ਬਹੁਤ ਵੱਡੀ ਸੇਲ ਲੱਗ ਗਈ। 800 ਵਾਲੇ ਰੈਡੀਮੇਡ ਪਲਾਜੋ ਸੂਟ ਬਾਜੀ 200 ਚ ਕਰਤੇ।
ਬਿਲਕੁਲ ਭਾਜੀ, 200 ਦੇ 2 ਦਿਨ, 200 ਚ 2 ਦਿਨ, 200 ਚ 2 ਦਿਨ, ਸ਼ਨੀਵਾਰ ਐਤਵਾਰ, ਸ਼ਨੀਵਾਰ ਐਤਵਾਰ, ਸ਼ਨੀਵਾਰ ਐਤਵਾਰ।
ਆਹ ਦੇਖੋ ਜੀ, ਜਿਹੜੇ ਬਾਜ਼ਾਰ ਤੁਸੀਂ ਜਾ ਕੇ ਲੈਣੇ ਆ 1-1000 ਦੇ ਨਾਇਰਾ ਕੱਟ ਸੂਟ, 1-1000 ਵਾਲਾ ਨਾਇਰਾ ਕੱਟ ਸੂਟ ਰੈਡੀਮੇਡ ਲੈ ਜਾਓ 250 ਰੁਪਏ ਚ, ਸਿਰਫ 250 ਰੁਪਏ ਚ ਕਰਤਾ ਜੀ, ਸਿਰਫ 250 ਰੁਪਏ ਚ ਕਰਤਾ।
ਜੀ 250 ਰੁਪਏ ਦੇ ਡਿਜ਼ਾਈਨ ਚੈੱਕ ਕਰ ਲਓ, ਉਹ ਕਢਾਈ ਵਾਲੇ ਸੂਟ 250 ਰੁਪਏ ਤਾਂ ਲੋਕੀ ਸਮਾਈ ਨਹੀਂ ਲੈਂਦੇ। ਚੱਕੋ ਜੀ, ਅਸੀਂ ਸੂਟ ਦੇਤਾ ਰੈਡੀ ਕਰਕੇ।
ਦੇਖੋ ਜੀ, 2 ਦਿਨ ਫਾਇਦੇ ਹੋਣੇ ਆ, ਸ਼ਨੀਵਾਰ ਐਤਵਾਰ, ਸ਼ਨੀਵਾਰ ਐਤਵਾਰ, 8 ਤਰੀਕ 9 ਜੂਨ, 2 ਦਿਨ ਆ ਜਾਓ, ਵੱਡੇ ਫਾਇਦੇ।
ਆ ਚੱਕੋ ਜੀ, ਕਾਟਨ ਦਾ ਸੂਟ, ਕਢਾਈ ਵਾਲਾ ਸੂਟ, ਉਹ ਦੁਪੱਟਾ ਨਾਲ ਕਿੱਡਾ ਕਾਟਨ ਦਾ ਲਾ ਕੇ, ਰੇਟ 500 ਦੇ 2, 500 ਦੇ 2, 500 ਦੇ 2। ਇੱਕ ਤੋਂ ਇੱਕ ਆ ਗਏ, ਕਢਾਈ ਵਾਲੇ ਡਿਜ਼ਾਈਨ ਆ ਗਏ, ਵਰਕ ਵਾਲੇ ਡਿਜ਼ਾਈਨ ਆ ਗਏ, 250 250, 250 250।
ਲੈ ਜਾਓ, ਲੈ ਜਾਓ, ਲੈ ਜਾਓ ਜੀ, ਕੌਡੀਆਂ ਦੇ ਭਾਅ ਕੱਪੜਾ, ਫ੍ਰੀ ਦੇ ਭਾਅ ਕੱਪੜਾ ਮਿਲਣਾ ਸਿਰਫ 2 ਦਿਨ ਆ। ਬਾਜ਼ਾਰ 'ਚ 800-900 ਦਾ ਇੱਕ, ਸਾਡੇ ਕੋਲ ਲੈ ਜਾਓ 350 ਰੁਪਏ 'ਚ। ਦੇਖੋ ਦੁਪੱਟੇ ਵੀ ਖੁੱਲੇ ਡੁੱਲੇ ਦੇ ਰਹੇ ਆ। ਸ਼ਨੀਵਾਰ ਐਤਵਾਰ 2 ਦਿਨ ਵੱਡੇ ਫਾਇਦੇ ਹੋਣੇ ਆ, 2 ਦਿਨ।
ਚੱਕੋ ਜੀ, ਗਲੇ ਤੇ ਵਰਕ ਚੈੱਕ ਕਰ ਲਓ, ਦੁਪੱਟੇ ਕਾਟਨ ਪਿਓਰ ਦੇ ਚੈੱਕ ਕਰ ਲਓ, 350। ਆ ਚੱਕੋ ਜੀ, ਆ ਗਿਆ ਪਿਓਰ ਨੈਚੁਰਲ ਕਾਟਨ ਦਾ ਸੂਟ, ਬਾਜ਼ਾਰ 'ਚ 1000 ਦਾ ਇੱਕ ਤੇ 1000 ਦੇ ਦੋ ਸੂਟ।
ਦੇਖੋ ਜੀ, ਕਹਿੰਦੇ ਜਿਹੜੇ 15-1500 ਦੇ ਸੂਟ ਆ, ਬਾਜ਼ਾਰ 'ਚ 15-1500 ਵਾਲਾ ਸੂਟ ਵੀ ਕਰਤਾ 5-500 ਦੇ ਵਿੱਚ। ਲੈ ਜਾਓ 5-500 'ਚ। ਦੁਪੱਟੇ ਦੇਖੋ ਖੁੱਲੇ ਡੁੱਲੇ, ਉਹ ਰੰਗ ਵੀ ਦੇਖੋ ਕਿੰਨੇ ਹੈਗੇ ਆ। ਕੋਈ 1200 ਨਹੀਂ, ਕੋਈ 1500 ਨਹੀਂ, 1500 ਵਾਲਾ ਸੂਟ ਕਰਤਾ 500 ਰੁਪਏ 'ਚ।
ਚੱਕੋ ਜੀ, ਕਢਾਈਆਂ ਆ ਗਈਆਂ, ਕਢਾਈ ਵਾਲੇ ਦੁਪੱਟੇ, ਕਢਾਈ ਵਾਲੇ ਸੂਟ, ਬਾਜ਼ਾਰ 'ਚ 1200, 2 ਦਿਨ ਮਿਲਣੇ ਆ 650 ਰੁਪਏ ਦਾ ਸੂਟ।
ਦੇਖੋ ਜੀ, ਨਾ ਆਹ ਰੇਟ ਕਿਸੇ ਮਿਲ ਨੇ ਦੇਣਾ, ਨਾ ਫੈਕਟਰੀ ਨੇ ਦੇਣਾ, ਨਾ ਸੂਰਤ ਵਾਲਿਆਂ ਨੇ ਦੇਣਾ। ਇਹ ਸਿਰਫ ਤੇ ਸਿਰਫ ਬਾਘੇ ਪੁਰਾਣੇ ਵੱਡੇ ਫਾਇਦੇ ਹੋਣੇ ਆ। ਬਹੁਤ ਵੱਡੀਆਂ ਆਫਰਾਂ, ਵੱਡੇ ਫਾਇਦੇ, ਲੋਕ ਦੂਰੋਂ ਦੂਰੋਂ ਆ ਰਹੇ ਆ, ਤੁਸੀਂ ਵੀ ਆ ਜਾਓ। ਆਹ ਦੇਖੋ ਘੇਰਿਆਂ ਦੇ ਕੰਮ, ਆਹ ਫਰੰਟ ਚੈੱਕ ਕਰ ਲਓ, ਆਹ ਦੁਪੱਟਿਆਂ ਦੇ ਕੰਮ ਚੈੱਕ ਕਰ ਲਓ। 16-1600 ਵਾਲੇ, 17-1700 ਵਾਲੇ ਸੂਟ ਵੀ 5-500, 6-600, 650 ਦੇ ਵਿੱਚ ਦੇ ਰਹੇ ਆ। ਰੰਗ ਚੈੱਕ ਕਰ ਲਓ। ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵਹੀਜ ਦਾ ਕੱਪੜਾ ਲੈਣਾ, ਉਹ ਦੇਣ ਲੈਣ ਲਈ ਕੱਪੜਾ ਲੈਣਾ, ਤੁਹਾਡੇ ਵੱਡੇ ਫਾਇਦੇ ਹੋ ਰਹੇ ਆ। 50,000 ਵਾਲਾ ਕੱਪੜਾ ਸਿਰਫ 15,000 ਦੇ ਦਿਆਂਗੇ, ਸਿਰਫ 15,000। ਆ ਚੱਕੋ ਬਈ, ਇੱਕ ਹੋਰ ਵੱਡਾ ਪਟਾਕਾ ਪਾਤਾ। ਜਿਹੜਾ 200 ਰੁਪਏ ਦਾ ਦੁਪੱਟਾ ਲੈਂਦੇ ਹੋ, 250 ਰੁਪਏ ਦਾ ਦੁਪੱਟਾ ਲੈਂਦੇ ਹੋ, ਲੈ ਜਾਓ 50 ਰੁਪਏ ਚ। 50 ਰੁਪਏ ਦੇ ਵਿੱਚ ਦੁਪੱਟਾ ਵੀ ਦੇ ਦੇਣਾ ਸੀ।
50 ਰੁਪਏ ਦਾ ਕਹਿੰਦੇ ਰੁਮਾਲ ਨਹੀਂ ਆਂਦਾ, ਅਸੀਂ ਦੁਪੱਟਾ ਦੇ ਰਹੇ ਆ, 2.5 ਮੀਟਰ ਦੁਪੱਟਾ ਦੇ ਰਹੇ ਕਾਟਨ ਦਾ।
ਜੀ ਫਾਇਦੇ ਬਹੁਤ ਵੱਡੇ ਵੱਡੇ ਕਰ ਰਹੇ ਆ। ਜਿਹੜੇ ਬਾਜ਼ਾਰਾਂ 'ਚ ਤੁਸੀਂ ਲੈਂਦੇ ਹੋ ਹਜ਼ਾਰ ਹਜ਼ਾਰ ਰੁਪਏ ਦੀ ਡਬਲ ਬੈੱਡ ਚਾਦਰ, ਇੱਥੋਂ ਤੁਹਾਨੂੰ ਅਸੀਂ ਦੇ ਰਾਂਗੇ 250 ਰੁਪਏ 'ਚ। 250 ਰੁਪਏ ਦੀ ਬੈੱਡ ਸ਼ੀਟ ਲੈ ਜਾਓ, ਬਹੁਤ ਵੱਡੇ ਫਾਇਦੇ। ਰੰਗ
ਡਿਜ਼ਾਈਨ ਰੰਗ ਚੈੱਕ ਕਰ ਲਓ, ਜਿੰਨੇ ਮਰਜ਼ੀ ਲੈ ਲਓ, 250 250 250 250 250 250।
ਨਾਲ ਸਰਾਣੇ ਕਵਰ ਵੀ ਦੇ ਰਹੇ ਆ। ਆਹ ਦੇਖੋ ਬੁਟੀਕ ਵਾਲੇ ਪੀਸ, ਸੋਲੋ ਸੋਲੋ ਪੀਸ, ਜਿਹੜਾ ਬਾਜ਼ਾਰ 'ਚ 1800 1900 ਦਾ ਇੱਕ ਸੂਟ, ਸਾਡੇ ਕੋਲ ਲੈ ਜਾਓ 1500 ਦੇ ਦੋ, 750 ਰੁਪਏ ਦਾ ਸੂਟ ਸਿਰਫ 750।
ਚੱਕੋ ਜੀ, ਮਸਲੀਨ ਕਾਟਨ ਦਾ ਸੂਟ ਕਢਾਈ ਕੀਤਾ, ਦੁਪੱਟਾ ਵੀ ਕਢਾਈ ਵਾਲਾ, ਬਾਜ਼ਾਰ 'ਚ ਰੇਟ 3-3000 ਹੈ, ਮੂੰਹੋਂ ਮੰਗਾ ਰੇਟ ਲੈਂਦੇ ਆ। ਆਹ ਚੈੱਕ ਕਰੋ ਸੂਟ 850 ਰੁਪਏ ਦਾ।
ਆ ਵੀ ਚੈੱਕ ਕਰ ਲਓ, ਚਿਕਨ ਦੇ ਵਰਕ, ਗਲੇ ਦੇ ਕੰਮ, ਦੁਪੱਟਾ ਨਾਲ, ਰੇਟ ਕਿੰਨਾ ਜੀ? ਇਹ ਵੀ ਲੈ ਜਾਓ 750 ਦਾ, ਕੋਈ 700 ਦਾ, ਕੋਈ 800 ਦਾ, ਕੋਈ 850 ਦਾ। ਆ ਵੀ 2000 ਰੁਪਈਆ ਹੀ ਲੈਣਾ, ਸਿਰਫ 850 ਹੀ ਦੇ ਦੇਣਾ ਆਪਾਂ ਸੂਟ ਤੁਹਾਨੂੰ।
ਚੱਕੋ ਜੀ, ਕਢਾਈ ਵਾਲੇ ਸੂਟ, ਬਾਟਮ ਵਰਕ, ਉਹ ਫੋਟੋ ਵਾਲੇ ਸੂਟ ਬਾਜ਼ਾਰਾਂ 'ਚ 1500-1500 ਦੇ, ਇੱਥੇ 850 ਦਾ।
ਦੇਖੋ ਫਰੰਟ ਦੁਪੱਟੇ ਦੇ ਕੰਮ ਤੁਸੀਂ ਦੇਖੋ, ਪਹੁੰਚਿਆਂ ਦੇ ਵੀ ਕੰਮ ਕੀਤਾ ਹੋਇਆ। ਕੋਈ 2000 ਨਹੀਂ, ਲੈ ਜਾਓ 850 ਦੇ ਵਿੱਚ। ਹੁਣ ਆਹ ਦੇਖੋ ਜੀ, ਬੁਟੀਕਾਂ ਵਾਲੇ ਪੀਸ ਦਿਖਾਉਣ ਲੱਗੇ ਆ, ਜਿਹੜੀਆਂ ਫਿਲਮਾਂ ਦੇ ਵਿੱਚ ਐਕਟਰਾਂ ਨੇ ਸੂਟ ਪਾਏ ਹੁੰਦੇ ਆ। ਫਰੰਟ, ਘੇਰੇ, ਦੁਪੱਟੇ, ਪਹੁੰਚਿਆਂ ਦੇ ਕਢਾਈ, ਕੰਮ ਕੀਤਾ ਹੈਵੀ। 2500 ਰੁਪਈਆ ਬਾਜ਼ਾਰ ਦੀ ਕੀਮਤ, ਸਾਡੇ ਕੋਲੋਂ ਲੈ ਜਾਓ ਸਿਰਫ 1000 ਰੁਪਏ 'ਚ। ਰੰਗ ਦੇਖੋ ਤੁਸੀਂ, ਇਹ ਫੋਟੋਆਂ ਵਾਲੇ ਪੀਸ ਆ ਜੀ, ਇਹ ਮਾਡਲ ਵਾਲੇ ਪੀਸ ਆ ਜਿਹੜੇ ਤੁਹਾਨੂੰ ਫ੍ਰੀ ਦੇ ਭਾਅ ਦੇ ਰਹੇ ਆ, ਕਿਸੇ ਨੇ ਨਹੀਂ ਦੇਣਾ। ਸਾਡੇ ਕੋਲ ਆ ਜਾਓ, 2 ਦਿਨ ਆ ਜਾਓ, ਸ਼ਨੀਵਾਰ ਤੇ ਐਤਵਾਰ, ਲੈ ਜਾਓ ਇੱਕ 1000 ਚ, ਲੈ ਜਾਓ ਇੱਕ 1000 ਚ। ਉਹ ਛੇਤੀ ਆ ਜਾਓ, ਬਾਘੇ ਪੁਰਾਣੇ ਆ ਜਾਓ, ਮੋਗਾ ਰੋਡ ਤੇ ਆ ਜਾਓ। ਲੁੱਟਾਂ ਬੰਦ ਕਰਤੀਆਂ, ਫਾਇਦੇ ਸ਼ੁਰੂ ਕਰਤੇ ਆ, ਚੱਕ ਲਓ 1000 ਰੁਪਏ ਦਾ ਸੂਟ।
ਦੇਖੋ ਜੀ, ਡਿਜ਼ਾਈਨ ਇੱਕ ਤੋਂ ਇੱਕ ਹੈ। ਫਾਇਦਾ ਕੀ ਹੈ? ਬੱਸ ਸਟੈਂਡ ਤੇ ਉਤਰਨਾ, ਉਦੋਂ ਬਾਅਦ Matu Shree Dastar ਦੇ ਫ੍ਰੀ ਆਫ ਕੋਸਟ ਰਕਸ਼ੇ ਲੱਗੇ ਆ, ਉਹਨਾਂ ਤੇ ਬੈਠ ਕੇ ਤੁਸੀਂ ਬਾਘੇ ਪੁਰਾਣੇ ਸਾਡੀ ਦੁਕਾਨ ਤੇ ਆ ਜਾਣਾ। ਉਦੋਂ ਬਾਅਦ ਚੋਂ ਕੱਪੜਾ ਲੈਣ ਤੋਂ ਬਾਅਦ ਵੀ ਤੁਹਾਨੂੰ ਬੱਸ ਸਟੈਂਡ ਤੱਕ ਛੱਡਣ ਦੀ ਜ਼ਿੰਮੇਵਾਰੀ Matu Shree Dastar ਲੈ।
ਦੇ ਤੁਸੀਂ ਬੱਸ ਸਟੈਂਡ ਤੇ ਆ ਜਾਓ, ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਉੱਥੋਂ ਸਟੋਰ ਤੱਕ ਆਉਣ ਲਈ ਰਿਕਸ਼ਾ ਸਰਵਿਸ ਵੀ ਆ। ਫ੍ਰੀ ਦੇ ਵਿੱਚ ਤੁਸੀਂ ਰਿਕਸ਼ੇ ਦੇ ਵਿੱਚ ਆ ਜਾਓ, ਫ੍ਰੀ ਦੇ ਵਿੱਚ ਰਿਕਸ਼ਾ ਤੁਹਾਨੂੰ ਬੱਸ ਸਟੈਂਡ ਤੇ ਛੱਡ ਦੂੰ।
ਭੈਣਾਂ ਦੇ ਨਾਲ ਨਾਲ ਵੀਰਾਂ ਦਾ ਵੀ 2 ਦਿਨ ਫਾਇਦਾ ਕਰ ਦਿੰਦੇ ਆ। ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਬਾਜ਼ਾਰ ਦੀ ਕੀਮਤ 1500, ਸਾਡਾ ਰੇਟ 700, ਪਰ ਉਹਦੇ ਨਾਲ ਇੱਕ ਕੁੜਤਾ ਪਜਾਮਾ ਫ੍ਰੀ।
ਮਤਲਬ 700 ਦੇ ਦੋ।
ਬਿਲਕੁਲ ਜੀ।
ਆਹ ਦੇਖੋ, ਜਿਹੜੇ ਬਾਜ਼ਾਰਾਂ 'ਚ ਤੁਸੀਂ ਗੀਜ਼ਾ ਕਾਟਨ ਦੇ ਕੁੜਤੇ ਪਜਾਮੇ 15-1500 ਦੇ ਲੈਂਦੇ ਹੋ, ਇੱਥੋਂ 700 ਦੇ ਦੋ ਲੈ ਜਾਓ, ਮਤਲਬ ਇੱਕ ਦੇ ਨਾਲ ਇੱਕ ਫ੍ਰੀ ਕਰਤਾ। 1500 ਵਾਲਾ ਕੁੜਤਾ ਪਜਾਮਾ 350 ਦੇ ਵਿੱਚ ਲੈ ਜਾਓ ਤੁਸੀਂ।
ਆਹ ਚੱਕੋ ਜੀ, ਕਢਾਈ ਵਾਲੇ ਸੂਟਾਂ ਦੀ ਮੈਂ ਕਹਿੰਦਾ ਬਹਾਰ ਲਿਆ ਦੇਣਗੇ ਜੀ। ਦਾਜਵਰੀ ਦਾ ਕੱਪੜਾ ਬਣਾਉਣਾ, ਵਿਆਹ ਸ਼ਾਦੀ ਵਾਸਤੇ ਕੱਪੜੇ ਬਣਾਉਣੇ ਆ, ਕਾਟਨ ਦੇ ਸੂਟ 1000, 1200, 1500 ਦੀ ਰੇਂਜ ਵਾਲੇ ਚੈੱਕ ਕਰੋ ਜੀ, ਵਰਕ ਚੈੱਕ ਕਰੋ ਜੀ।
ਦੇਖੋ ਵੱਡੇ ਫਾਇਦੇ ਹੋ ਰਹੇ ਆ, ਜਿਹਨੀ ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਦਾਜ ਬੇਟ ਦਾ ਕੱਪੜਾ ਲੈਣਾ, ਦੇਣ ਲੈਣ ਲਈ ਲੈਣਾ, ਤੁਸੀਂ ਵੇਚਣ ਲਈ ਲੈਣਾ, ਤੁਸੀਂ ਦੁਕਾਨਦਾਰ ਹੋ, ਤੁਸੀਂ ਫੇਰੀ ਲਾ ਕੇ ਕੱਪੜਾ ਵੇਚਦੇ ਹੋ, ਸਾਰਿਆਂ ਦੇ ਫਾਇਦੇ। ਇੱਥੇ ਫਾਇਦਾ ਪਤਾ ਕੀ ਆ? ਹੋਲਸੇਲ ਰੇਟਾਂ ਤੇ ਅਸੀਂ ਕੱਪੜਾ ਦੇਣਾ। ਇੱਥੇ ਇਹ ਵੀ ਕੋਈ ਸ਼ਰਤ ਨਹੀਂ ਵੀ ਚਾਰ ਚਾਰ ਲੈ ਕੇ ਜਾਓ, ਭਾਵੇਂ ਇੱਕ ਇੱਕ ਲੈ ਜਾਓ, ਭਾਵੇਂ ਦੋ ਦੋ ਲੈ ਜਾਓ, ਜਿੰਨਾ ਤੁਹਾਡਾ ਬਜਟ ਆ ਕੇ ਲੈ ਜਾਓ। ਐਦਾਂ ਦੇ ਹੈਵੀ ਹੈਵੀ ਸੂਟ ਕਿਸੇ ਨੇ ਨਹੀਂ ਤੁਹਾਨੂੰ 14-14, 15-1500 ਚ ਦੇਣੇ, ਪਰ ਸਾਡੇ ਕੋਲ ਆ ਜਾਓ, ਸਿੱਧੋ ਸਿੱਧੇ ਫਾਇਦੇ ਕਰ ਰਹੇ ਆ। ਲੋਕਾਂ ਦੀ ਪਹਿਲੀ ਪਸੰਦ ਬਣ ਗਿਆ Matu Shree Dastar Bagha purana। ਦਿਨ ਤੁਹਾਡੇ ਕੋਲ ਸਿਰਫ 2 ਰਹਿ ਗਏ ਆ, ਸ਼ਨੀਵਾਰ ਐਤਵਾਰ। ਇਹ ਵੀਕਐਂਡ ਦੇ ਵਿੱਚ ਬਹੁਤ ਵੱਡੇ ਫਾਇਦੇ ਤੁਹਾਡੇ ਹੋ ਰਹੇ ਆ। ਸਾਡੇ ਕੋਲ 100 ਰੁਪਏ ਤੋਂ ਸੂਟ ਸ਼ੁਰੂ ਆ, 200, 300, 500 ਤੋਂ ਲੈ ਕੇ ਭਾਵੇਂ ਤੁਸੀਂ 5-5000 ਵਾਲੇ ਸੂਟ ਲੈ ਜਾਓ। ਇੱਥੇ ਤੁਹਾਨੂੰ ਅਸੀਂ 5-5000 ਵਾਲੇ ਸੂਟ ਇਦਾਂ ਦੇ 2-2000 ਚ, 22-2200 ਚ, 25-2500 ਚ ਦੇ ਦੇਣੇ ਆ। 2 ਦਿਨ ਤੁਹਾਡੇ ਕੋਲ ਰਹਿ ਗਏ, 8 ਜੂਨ, 9 ਜੂਨ, ਦਿਨ ਸ਼ਨੀਵਾਰ ਐਤਵਾਰ, ਆ ਜਾਓ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਸੁਖਨੰਦਨ ਦੇ ਨਾਲ Hardip Singh Taggar, Saanjh TV, Bagha purana.